ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੋਂ ਜੁੜ ਗਏ ਹੋ। ਅੱਲਾਹ ਪਰਮਾਤਮਾ ਹਰ ਇੱਕ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਸੋ ਉਸ ਵਿਚਾਲੇ ਜੋ ਕਿ kolkata ਵਿਖੇ ਜੋ ਕਿ ਮਹਿਲਾ doctor ਨਾਲ ਹੋਏ ਕਤਲਕਾਂਡ ਦੇ ਕਰਕੇ ਸਾਰੀ ਜੋ ਕਿ ਜ਼ਿੰਮੇਵਾਰੀ kisan andolan 'ਤੇ ਪਹੁੰਚ ਰਹੀ ਹੈ, ਜੋ ਕਿ ਬਹੁਤ ਮਾੜੀ ਗੱਲ ਹੈ, ਕਿਉਂਕਿ ਕਿਸਾਨੀ ਅੰਦੋਲਨ ਅਲੱਗ ਹੈ, ਜੋ ਕਤਲਕਾਂਡ ਹੋਇਆ ਉਹ ਅਲੱਗ ਹੈ। ਕਿਉਂਕਿ ਕਿਸਾਨੀ ਅੰਦੋਲਨ ਆਪਣੇ ਜੋ ਕਿ ਆਪਣੇ ਹੱਕਾਂ ਦੇ ਰਾਖੀ ਲਈ ਉੱਥੇ ਜੋ ਕਿ ਕਿਸਾਨ ਬੈਠੇ ਹੋਏ ਨੇ, ਤਾਂ ਜੋ ਸਰਕਾਰ ਉਹਨਾਂ ਦੀ ਗੱਲ ਸੁਣੇ ਅਤੇ ਮਸਲੇ ਹੱਲ ਕਰੇ। ਅਤੇ ਜੋ ਇਹ ਉੱਥੇ ਜੋ ਕਿ ਦਰਦਨਾਕ ਹਾਦਸਾ ਹੋਇਆ, ਉਸ ਦਾ ਕਾਰਨ ਇੱਕ ਜੋ ਕਿ ਵਿਅਕਤੀ ਸੀ ਸੰਜੇ ਰੋਏ, ਜੋ ਵੀ ਸੀ, ਨਾਮ ਨਹੀਂ ਉਸਦਾ ਯਾਦ ਮੈਨੂੰ। ਸੋ ਉਸਨੇ ਜੋ ਕਿ ਇਹ ਜੋ ਕਿ ਸਾਰਾ ਕੰਮ ਕੀਤਾ, ਜਿਸ ਵਿੱਚ ਉਸਨੂੰ ਸਜ਼ਾ ਦਿੱਤੀ ਗਈ ਅਤੇ ਜੋ ਕਿ ਉਸ ਮਹਿਲਾ doctor ਨਾਲ ਜੋ ਇੰਨਾ ਭੈੜਾ ਸਲੂਕ ਹੋਇਆ, ਉਹ ਹੋਰ ਕਿਸੇ ਵੀ doctor ਨਾਲ ਅਜਿਹਾ ਨਾ ਹੋਵੇ। ਕਿਉਂਕਿ ਉਹ ਅਸੀਂ ਸਭ ਲੋਕ ਸੋਚਦੇ ਨੇ ਕਿ ਸਭ ਕੁਝ ਜੋ ਕਿ ਕਿਸਾਨੀ ਅੰਦੋਲਨ ਕਰਕੇ ਹੋਇਆ ਹੈ, ਜੋ ਕਿ ਨਹੀਂ ਹੋਇਆ। ਕਿਉਂਕਿ ਅੰਦੋਲਨ ਹਮੇਸ਼ਾ ਸਾਡੇ ਜੋ ਕਿ ਕਿਸਾਨ ਭਾਈ ਨੇ ਬੈਠੇ ਉੱਥੇ, ਉਹਨਾਂ ਦੇ ਜੋ ਕਿ ਆਉਣ ਵਾਲੇ ਜੋ ਕਿ ਫਸਲੀ ਸੁਝਾਅ ਪੈਣੇ, ਆਉਣ ਵਾਲੀ ਫਸਲਾਂ ਦੇ ਬਚਾਅ ਲਈ ਹੈ। ਸੋ ਉਹਨਾਂ ਦੀ ਇਹ ਜੋ ਕਿ ਸੰਘਰਸ਼ ਚਲਾਇਆ ਗਿਆ ਸੀ, ਜੋ ਕਿ ਫਰਵਰੀ ਤੋਂ ਚੱਲ ਰਿਹਾ ਹੈ। ਸੋ ਦੂਜੀ ਗੱਲ ਇਹ ਵੀ ਹੈ ਕਿ ਇਸ ਵਿੱਚ ਜੋ ਕਿ ਉਸ ਕਤਲਕਾਂਡ ਹੋਏ ਮਹਿਲਾ doctor ਦਾ ਕੋਈ ਵੀ ਜੋ ਕਿ ਕਨੈਕਸ਼ਨ ਨਹੀਂ ਹੈ ਅਤੇ ਉਹ ਅਲੱਗ ਹੈ। ਸੋ ਇਹਨਾਂ ਗੱਲ ਦਾ ਖਾਸ ਧਿਆਨ ਦਿਓ। ਧੰਨਵਾਦ।